ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ khas khabar.
ਸ਼੍ਰੀ ਗੁਰੂ ਰਵਿਦਾਸ ਜੀ ਦਾ 648ਵਾਂ ਪ੍ਰਕਾਸ਼ ਉਤਸਵ reservation chor frho morcha ਤੇ ਧੂਮਧਾਮ ਨਾਲ ਮਨਾਇਆ ਗਿਆ। ਵੱਖ-ਵੱਖ ਆਗੂਆਂ ਨੇ ਸਮੂਹ ਸੰਗਤਾਂ ਨੂੰ ਵਧਾਈ ਦਿੱਤੀ ਤੇ ਮੋਰਚੇ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ ਤੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ।
ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ reservation chor frho morcha ਤੇ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਹਾੜਾ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਬੀਬੀ ਗੁਰਨਾਮ ਕੌਰ ਜੀ ਦੇ ਬੀਬੀਆਂ ਦੇ ਜਥੇ ਨੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕੀਤੇ, ਉਪਰੰਤ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਗੁਰੂ ਕੀਆਂ ਲਾਡਲੀਆਂ ਫੌਜਾਂ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਮਿਸਲ ਬਾਬਾ ਧਕੜ ਸਿੰਘ ਜੀ ਦੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਫਿਰੋਜ਼ਪੁਰੀ ਆਪਣੇ ਸਿੰਘਾਂ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਸਮਾਗਮ ਵਿੱਚ ਬਲਵਿੰਦਰ ਸਿੰਘ ਕੁੰਬੜਾ, ਪਰਮਜੀਤ ਸਿੰਘ ਕੈਂਥ, ਅਵਤਾਰ ਸਿੰਘ ਨਗਲਾ, ਰਾਜੂ ਟਾਬੀ, ਅਜੈਬ ਸਿੰਘ ਬਠੋਈ, ਪ੍ਰਿੰਸੀਪਲ ਬਨਵਾਰੀ ਲਾਲ, ਡਾਕਟਰ ਜਗਜੀਵਨ ਸਿੰਘ ਸਰਪੰਚ ਆਦਿ ਨੇ ਆਏ ਲੋਕਾਂ ਨੂੰ ਸੰਬੋਧਨ ਕੀਤਾ ਤੇ ਗੁਰੂ ਮਹਾਰਾਜ ਦੇ ਉਪਦੇਸ਼ਾਂ ਤੇ ਚੱਲਣ ਦੀ ਪ੍ਰੇਰਨਾ ਦਿੱਤੀ ਅਤੇ ਉਹਨਾਂ ਨੇ ਸਮੂਹ ਐਸਸੀਬੀਸੀ ਸਮਾਜ ਨੂੰ ਮੋਰਚੇ ਤੇ ਵੱਧ ਚੜ੍ਹ ਕੇ ਯੋਗਦਾਨ ਕਰਨ ਦੀ ਅਪੀਲ ਕੀਤੀ। ਇਸ ਮੌਕੇ ਸੁਖਦੇਵ ਸਿੰਘ ਚਪੜਚਿੜੀ, ਹਰਨੇਕ ਸਿੰਘ ਮਲੋਆ, ਸਿਮਰਨਜੀਤ ਸਿੰਘ ਸ਼ੈਕੀ, ਬਾਬੂ ਵੇਦ ਪ੍ਰਕਾਸ਼, ਮਨਜੀਤ ਸਿੰਘ ਮੇਵਾ, ਪ੍ਰਧਾਨ ਅਜੀਤ ਸਿੰਘ, ਚੇਅਰਮੈਨ ਇਕਬਾਲ ਸਿੰਘ, ਰਿਸ਼ੀ ਰਾਜ ਮਹਾਰ, ਵਿਜਿੰਦਰ ਕੁਮਾਰ, ਜਗਦੀਪ ਸਿੰਘ, ਰਣਜੀਤ ਸਿੰਘ ਖੰਨਾ, ਗਜਿੰਦਰ ਸਿੰਘ, ਨੰਬਰਦਾਰ ਬਲਵਿੰਦਰ ਸਿੰਘ ਮਲੋਆ, ਪਰਮਿੰਦਰ ਸਿੰਘ ਮਲੋਆ, ਪ੍ਰੋਫੈਸਰ ਗੁਲਾਬ ਸਿੰਘ, ਮਮਤਾ ਮੈਡਮ, ਮਨਦੀਪ ਸਿੰਘ, ਸੁਰਿੰਦਰ ਸਿੰਘ ਕੰਡਾਲਾ, ਬਾਪੂ ਗੁਰਬਖਸ਼ ਸਿੰਘ ਬਠੋਈ, ਸੁਰਿੰਦਰ ਸਿੰਘ ਛਿੰਦਾ, ਰੁਪਿੰਦਰ ਕੌਰ, ਜਸਵਿੰਦਰ ਕੌਰ, ਕੁਲਵਿੰਦਰ ਕੌਰ, ਪਰਮਜੀਤ ਕੌਰ ਆਦਿ ਹਾਜ਼ਰ ਹੋਏ।
ਆਓ ਦੇਖਦੇ ਹਾਂ ਆਗੂਆਂ ਨੇ ਸਾਡੇ ਰਿਪੋਰਟਰ ਨਾਲ ਜੋ ਗੱਲਬਾਤ ਕੀਤੀ।
ਉਹ ਤੋਂ ਬਾਅਦ ਸਾਡੇ ਕੋਲ ਇੱਕ ਐਸਐਚਓ ਨੇ ਆਣਾ ਸੀ ਫੇਸ 11 ਆਪਣਾ ਬਲੌਂਗੀ ਤੋਂ। ਬਰਿੰਦਰ ਜੀ, ਕਿੱਥੇ ਤੁਸੀਂ?
ਬਰਿੰਦਰ ਜੀ ਆਓ। ਅੱਜ SHO ਨੇ ਆਣਾ ਸੀ ਬਲੌਂਗੀ ਥਾਣੇ ਤੋਂ ਤੇ ਅੱਜ ਬਹੁਤ ਹੀ ਜਿਹੜਾ ਇਸ ਗਰੀਬ ਵਿਅਕਤੀ ਨੂੰ ਨਿਆਂ ਇਨਸਾਫ ਮਿਲਿਆ ਸੀ, ਪਰ ਹੁਣ SHO ਦਾ ਮੈਨੂੰ ਫੋਨ ਆ ਕੇ ਹਟਿਆ, ਕਹਿੰਦਾ ਪ੍ਰਧਾਨ ਜੀ ਸਾਡੀ ਡਿਊਟੀ ਲਾ ਦੀ ਹੈ, ਜੋ ਮੁੰਡੇ ਡਿਪੋਰਟ ਹੋ ਕੇ ਆ ਰਹੇ ਨੇ ਜਿਹੜੇ, ਸਾਡੀ ਸਾਰੀ ਫੋਰਸ ਉੱਥੇ ਜਾ ਰਹੀ, ਸ਼ਾਇਦ ਮੋਹਾਲੀ ਦੇ ਵੀ ਮੁੰਡੇ ਹੈਗੇ। ਤੇ ਇਸ ਬੇਟੇ ਦਾ, ਇਹਨਾਂ ਦੇ ਬੇਟੇ ਦਾ ਇਕਲੌਤਾ ਬੇਟਾ ਸੀ ਇਕੱਲਾ, ਦੋ ਬੇਟੀਆਂ ਹੈਗੀਆਂ। ਬਲੌਂਗੀ ਇੱਕ ਜਿਹੜਾ ਹੈਗਾ ਐਕਸੀਡੈਂਟ ਹੋ ਜਾਂਦਾ ਹੈ 11ਵੇਂ ਮਹੀਨੇ 'ਚ, ਜਦੋਂ ਮੇਰੇ ਪਿੰਡ 'ਚ ਮਰਡਰ ਹੁੰਦੇ ਦੋ, ਉਸੇ ਦਿਨ ਉਸੇ ਤਰੀਕ ਨੂੰ ਐਕਸੀਡੈਂਟ 'ਚ ਮੌਤ ਹੋ ਜਾਂਦੀ ਹੈ। ਇਕੱਲਾ ਬੇਟਾ ਸੀ 24 ਸਾਲ ਦਾ, 24 ਸਾਲ, ਇਹਨੂੰ ਵੀ 6 ਦਿਨ ਬਾਅਦ ਪਤਾ ਲੱਗ ਰਿਹਾ ਜਦੋਂ ਉਹਦੀ ਡੈੱਡ ਬੋਡੀ ਹਸਪੀਟਲ 'ਚ ਪਈ ਸੀ। ਹੋਇਆ ਕਿ ਉਸ ਸਮੇਂ ਦੇ ਆਈਓ ਨੇ, ਪੁਲਿਸ ਅਧਿਕਾਰੀ ਨੇ ਗੱਡੀ ਭਜਾ ਦੀ ਸੀ, ਡਰਾਈਵਰ ਭਜਾਦਾ ਸੀ। ਇਹ ਵਿਚਾਰਾ ਰੋਂਦਾ ਥੱਕਦਾ ਘੁੰਮਦਾ ਘੁਮਾਉਂਦਾ 3 ਮਹੀਨੇ ਬਾਅਦ ਸਾਡੇ ਕੋਲੇ ਆਇਆ। ਅਸੀਂ ਇਹਦੀ ਪੈਰਵਾਈ ਕੀਤੀ, ਪ੍ਰੈਸ ਦਾ ਸਹਿਯੋਗ ਲਿਆ, ਤੁਹਾਡਾ ਸਹਿਯੋਗ ਲਿਆ। ਅਸੀਂ ਥਾਣੇ ਦਾ ਘਿਰਾਓ ਕਰਨ ਦੀ ਤਿਆਰੀ ਕੀਤੀ ਵੀ ਬਲੌਂਗੀ ਥਾਣੇ ਦਾ ਘਿਰਾਓ ਕੀਤਾ ਜਾਵੇਗਾ, ਦੱਸੋ ਡਰਾਈਵਰ ਕਿੱਥੇ ਤੇ ਗੱਡੀ ਕਿੱਥੇ ਹੈ। ਤੇ ਉਸ ਦਬਾਅ ਪ੍ਰੈਸ਼ਰ ਨਾਲ ਆਪਣੀ ਜਿੱਤ ਹੋਈ। ਇੱਕ ਦਿਨ ਪਹਿਲਾਂ 3 ਤਰੀਕ ਦਾ ਸਾਡਾ ਘਿਰਾਓ ਸੀ, 2 ਤਰੀਕ ਨੂੰ SHO ਨੇ ਆ ਕੇ ਇੱਥੇ ਗਲਤੀ ਮੰਨੀ, ਕਹਿੰਦਾ ਮੈਂ ਪ੍ਰਧਾਨ ਜੀ ਨਵਾਂ ਨਵਾਂ ਆਇਆ। ਇਹ ਸਹੀ ਹੈ ਗੁਲਾਬ ਸਿੰਘ ਉਹ ਮਾਫੀ ਮੰਗ ਕੇ ਗਿਆ, ਜਿਨ੍ਹਾਂ ਨੇ ਇਹਨਾਂ ਨੂੰ ਗਾਲੀ ਗਲੋਚ ਕੀਤੀ ਸੀ ਇਹਨੂੰ ਤੇ ਘਰ ਵਾਲੀ ਨੂੰ ਤੇ ਰਿਸ਼ਤੇਦਾਰਾਂ ਨੂੰ। ਜਦੋਂ ਮਾਫੀ ਮੰਗੀ, SHO ਨੇ ਕਿਹਾ ਵੀ ਪ੍ਰਧਾਨ ਜੀ ਸਾਨੂੰ 10 ਦਿਨ ਸਮਾਂ ਦੇ ਦਿਓ, ਜੇਕਰ 10 ਦਿਨ ਦਿੰਦੇ ਅਸੀਂ ਪੂਰਾ ਕੇਸ ਟ੍ਰੇਸ ਕਰ ਦਾਂਗੇ। ਪਰ ਉਹ ਪਹਿਲੀ ਵਾਰੀ ਦੇਖਿਆ ਜਿਹੜਾ ਇੱਕ SHO ਖੁਦ ਆਪ ਟਾਈਮ ਲੈ ਕੇ ਗਿਆ ਤੇ ਟਾਈਮ ਸਿਰ ਉਸਨੇ ਕੰਮ ਕੀਤਾ ਤੇ ਹੁਣ ਬੱਸ ਵੀ ਟ੍ਰੇਸ ਹੋ ਗਈ, ਡਰਾਈਵਰ ਵੀ ਫੜਿਆ ਗਿਆ, ਕੱਲ ਉਹਦੀ ਅਰੈਸਟ ਪਾ ਦੀ, ਬੱਸ ਥਾਣੇ 'ਚ ਅੰਦਰ ਕਰਤੀ। ਅੱਜ ਉਸ SHO ਦਾ ਸਨਮਾਨਿਤ ਕਰਨਾ ਸੀ, ਤੁਹਾਡੇ ਸਾਰੀ ਸੰਗਤਾਂ 'ਚ ਸਨਮਾਨ ਕਰਦਾ ਸੀ। ਇਸ ਵਿਅਕਤੀ ਨੂੰ ਹੁਣ ਕਲੇਮ ਵੀ ਮਿਲ ਜੂ, ਸਾਰਾ ਕੁਝ ਮਿਲ ਜੂ। ਜੇਕਰ ਬੱਸ ਨਾ ਟਰੇਸ ਹੁੰਦੀ, ਡਰਾਈਵਰ ਨਾ ਟਰੇਸ ਹੁੰਦਾ, ਇਸ ਨੂੰ ਕਲੇਮ ਨਹੀਂ ਮਿਲਣਾ ਸੀ। ਹੁਣ ਇਹਨੂੰ 15 ਲੱਖ 20 ਲੱਖ ਰੁਪਇਆ ਜੋ ਵੀ ਹੋਊਗਾ ਇਹਦਾ ਕਲੇਮ ਮਿਲ ਜੂ, ਤੇ ਬੱਚੇ ਦਾ ਕਲੇਮ ਮਿਲ ਜੂਗਾ। ਅਸੀਂ ਬੱਚਾ ਦਾ ਵਾਪਸ ਨਹੀਂ ਕਰਾ ਸਕਦੇ, ਪਰ ਲੇਕਿਨ ਜੋ ਸਾਡੀ ਹੈਲਪ ਕਰਦੇ ਹਾਂ ਅਸੀਂ ਉਹ ਹੈਲਪ ਮਦਦ ਕਰ ਸਕਦੇ, ਤੁਹਾਡੇ ਰਾਹੀਂ ਕਰ ਸਕਦੇ ਹਾਂ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕਰ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਸ੍ਰੀ ਗੁਰੂ ਰਮਦਾਸ ਜੀ ਮਹਾਰਾਜ, ਜਿਨ੍ਹਾਂ ਦੇ ਅੱਜ ਤੁਸੀਂ ਅਵਤਾਰ ਦਿਹਾੜੇ ਮਨਾਏ ਜਾ ਰਹੇ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਤੱਕ ਵੀ ਗੁਰੂ ਖਾਲਸਾ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਸ ਰਹੀਆਂ ਹਨ, ਇਹ ਸ਼੍ਰੋਮਣੀ ਭਗਤ ਨੇ। ਜਿਵੇਂ ਅੱਜ ਤੁਸੀਂ ਸੰਘਰਸ਼ ਕਰ ਰਹੇ ਹੋ ਧੱਕੇਸ਼ਾਹੀ ਤੇ ਅਤਿਆਚਾਰ ਤੇ, ਇਹ ਭਗਤਾ ਇਹ ਗੁਰੂ ਜੀ ਨੇ ਐਡਾ ਵੱਡਾ ਸੰਘਰਸ਼ ਕੀਤਾ ਹੈ। ਅਤੇ ਗੁਰਮੁਖੋ, ਇਹ ਜਿਹੜੀ ਸੋਚ ਸੀ ਮਨੁਵਾਦੀ, ਇਹਦੇ ਨਾਲ ਬਹੁਤ ਵੱਡਾ ਸੰਘਰਸ਼ ਜੇ ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਕੀਤੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਇਹ ਭਗਤਾਂ ਦੀ ਬਾਣੀ ਜਿਹੜੀ ਸੀ, ਗੁਰੂਆਂ ਦੀ ਬਾਣੀ ਸੀ, ਸਾਰੀ ਨੂੰ ਇਕੱਤਰ ਕਰਕੇ ਇਹ ਇੱਕ ਸਾਨੂੰ ਸਿਧਾਂਤ ਬਣਾ ਕੇ ਦਿੱਤਾ ਸੀ ਵੀ ਸੱਚ ਬੋਲਣਾ ਤੇ ਕਿਸੇ ਦਾ ਹੱਕ ਨਹੀਂ ਛਕਣਾ ਤੇ ਗੁਰਮੁਖੋ ਇਨਸਾਨੀਅਤ ਨੂੰ ਅਸੀਂ ਪਹਿਲ ਦੇਣੀ। ਅੱਜ ਜਿਵੇਂ ਸਾਡਾ ਮੋਰਚਾ ਲੱਗਾ ਹੋਇਆ 2 ਸਾਲ ਤੋਂ, ਕੌਮੀ ਲੋਕ ਇਨਸਾਫ ਮੋਰਚਾ, ਇਸ ਮੋਰਚੇ ਤੇ ਗੁਰਮੁਖੋ ਅਸੀਂ ਸਾਡੇ ਮਨ ਦੇ ਵਿੱਚ 328 ਸਰੂਪਾਂ ਦਾ ਦਰਦ ਆ। ਸਾਡੇ ਅੰਦਰ ਅੱਜ ਜਿਹੜੇ ਬੰਦੀ ਸਿੰਘ ਗੁਰਮੁਖੋ ਲੰਮੀਆਂ ਸਜ਼ਾਵਾਂ ਭੋਗ ਚੁੱਕੇ ਹਨ ਤੇ ਦੁੱਗਣੀਆਂ ਦੁੱਗਣੀਆਂ ਨਹੀਂ, ਤਿਗਣੀਆਂ ਤਿਗਣੀਆਂ ਭੋਗ ਗਏ ਹਨ। ਸਾਡੇ ਨਾਲ ਸਰਕਾਰਾਂ ਬੇਨਿਆਈ ਕਰ ਰਹੀਆਂ ਹਨ, ਸਾਡੇ ਵਾਸਤੇ ਕਾਨੂੰਨ ਕੁਝ ਹੋਰ ਹਨ ਤੇ ਜਿਹੜੇ ਅਮੀਰ ਤਬਕਾ ਹੈ, ਜਿਹੜੇ ਗੁਰਮੁਖੋ ਜ਼ਬਰ ਕਰ ਰਹੇ ਆ ਸਾਡੇ ਤੇ, ਉਹਨਾਂ ਵਾਸਤੇ ਕਾਨੂੰਨ ਹੋਰ ਹੈ। ਜੇ ਗੁਰਮੁਖੋ ਪਿਆਰਿਓ ਆਪਦੇ ਘਰ ਦੇ ਵਿੱਚ ਹੱਕ ਨਾ ਮਿਲੇ ਤੇ ਦੂਸਰਾ ਮੁੰਡਾ ਆਂਹਦਾ ਮੈਂ ਅੱਡ ਹੋਣਾ ਵਾਂ, ਮੇਰਾ ਮਾਤਾ ਪਿਤਾ ਮੈਨੂੰ ਨਿਆਂ ਨਹੀਂ ਦੇ ਰਿਹਾ। ਅੱਜ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਗੁਰਮੁਖੋ ਪਿਆਰਿਓ, ਇਹ ਜਿਹੜੀਆਂ ਡਿੱਗੀਆਂ ਧੱਕੇ ਜਿੰਨੇ ਵੀ ਇਸ ਕੌਮ ਦੇ ਉੱਤੇ ਜਿਹੜੇ ਲਤਾੜ ਕੇ ਲੰਘ ਗਏ ਲੋਕ, ਗੁਰਮੁਖੋ ਤੁਹਾਨੂੰ ਇੱਕ ਇਨਸਾਫ ਤਾਂ ਹੀ ਮਿਲ ਸਕਦਾ ਜੇ ਤੁਸੀਂ ਇੱਕ ਨਿਸ਼ਾਨ ਦੇ ਥੱਲੇ ਇਕੱਤਰ ਹੋ। ਤੁਹਾਡੀ ਪਾਵਰ ਬਣਨੀ ਆ, ਸ਼ਕਤੀ ਬਣਨੀ ਆ। ਉਹ ਸ਼ਕਤੀ ਜਿਵੇਂ ਮੇਰੇ ਭਾਈ ਸਾਹਿਬ ਰਵਿੰਦਰ ਸਿੰਘ ਜੀ ਕੁੰਬੜੇ ਵਾਲੇ ਇੱਥੇ ਲੰਮੇ ਸਮੇਂ ਤੋਂ ਮੋਰਚਾ ਲਾ ਕੇ ਸਾਡੇ ਨਾਲ ਬੈਠੇ ਹਨ। ਸੜਕਾਂ ਤੇ ਬਹਿਣਾ ਕੋਈ ਚਾਅ ਨਹੀਂ, ਕੋਈ ਗੁਰਮੁਖੋ ਸਾਨੂੰ ਸ਼ੌਂਕ ਨਹੀਂ, ਕੋਈ ਵੀ ਗੁਰਮੁਖੋ ਪਿਆਰਿਓ, ਇਹ ਸਾਡੀਆਂ ਮਜਬੂਰੀਆਂ ਬਣ ਚੁੱਕੀਆਂ ਹਨ। ਮਜਬੂਰੀਆਂ ਵੀ ਉਹ ਬਣ ਗਈਆਂ ਜਿਹਦੇ ਕੋਲੋਂ ਸਰ ਨਹੀਂ ਸਕਦਾ। ਜਿਵੇਂ ਗੁਰਮੁਖੋ ਆ ਦੱਸ ਕੇ ਹਟ ਗਿਆ ਭਾਈ ਸਾਹਿਬ, ਜੇ ਉਹ ਗਰੀਬ ਬੱਚੇ ਨੂੰ ਗੱਡੀ ਕੁਚਲ ਕੇ ਲੰਘ ਗਈ ਤੇ ਜੇ ਇਹ ਨਾ ਉੱਠਦੇ, ਸਾਥ ਨਾ ਦਿੰਦੇ, ਇੱਕ ਨਿਸ਼ਾਨ ਥੱਲੇ ਇਕੱਤਰ ਹੁੰਦੇ ਤੇ ਉਹ ਕਦੇ ਵੀ ਹੱਕ ਨਹੀਂ ਸੀ ਮਿਲਨੇ। ਇਹ ਜਿਹੜੇ ਹੱਕ ਤੁਹਾਡੇ ਕੋਈ ਦੂਰ ਨਹੀਂ, ਪਰ ਤੁਹਾਨੂੰ ਇਕੱਤਰ ਹੋਣ ਦੀ ਲੋੜ ਆ, ਤੁਹਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ। ਜਿਵੇਂ ਆ ਸਾਡਾ ਅੰਬਾਂ ਦਾ ਰੌਲਾ ਚੱਲਦਾ ਪਿਆ ਗੁਰਮੁਖੋ, ਇਹ ਜਾਇਦਾਦ ਦਾ ਰੌਲਾ ਚੱਲਦਾ ਪਿਆ। ਇਹ ਜਾਇਦਾਦ ਕਿਸੇ ਦੀ ਨਿੱਜੀ ਨਹੀਂ ਸੀ। ਇੱਥੇ 2200 ਘੋੜ ਸਵਾਰ ਸਾਹਿਬ ਸ੍ਰੀ ਗੁਰੂ ਅੱਠਵੇਂ ਪਾਤਸ਼ਾਹ ਮਹਾਰਾਜ ਨੇ ਲਿਆਣ ਕੇ ਤੇ ਇਸ ਧਰਤੀ ਨੂੰ ਭਾਗ ਲਾਏ ਸੀ। ਜੇ ਉਹ ਇਤਿਹਾਸ ਆ ਬਹੁਤ ਵੱਡਾ, ਭਾਈ ਕੁਰਮ ਜੀ ਨੇ ਅੰਬ ਛਕਾਏ ਇਹਨਾਂ ਬਾਗਾਂ ਦੇ ਨਾਂ ਤੇ ਹੀ, ਇਹ ਜਿਹੜੇ ਅੰਬਾਂ ਦੇ ਨਾਂ ਤੇ ਗੁਰਦੁਆਰਾ ਅੱਜ ਅੰਬ ਸਾਹਿਬ ਹੈ। ਇਹ ਜੇ ਗੁਰਮੁਖੋ ਸਾਡਾ ਇਤਿਹਾਸ ਵੀ ਮੁੱਕਦਾ ਜਾ ਰਿਹਾ ਹੈ ਤੇ ਸਾਡੇ ਜਿਹੜੇ ਪੁਰਾਤਨ ਰੁੱਖ ਮਨੁੱਖ ਇਹਨਾਂ ਤੇ ਵੀ ਬਹੁਤ ਧੱਕਾ ਹੋ ਰਿਹਾ। ਜੇ ਸਾਫ ਸੁਥਰਾ ਵਾਤਾਵਰਨ ਰਹਿ ਸਕਦਾ ਤੇ ਮਨੁੱਖ ਵੀ ਚੜ੍ਹਦੀ ਕਲਾ ਦੀ ਜ਼ਿੰਦਗੀ ਹੰਢਾ ਸਕਦੇ ਹਨ। ਜੇ ਇਹ ਰੁੱਖ ਪੱਟ ਦਿੱਤੇ ਤੇ ਗੁਰਮੁਖੋ ਜਿਹੜੀਆਂ ਸੰਸਥਾ ਬੜੀਆਂ ਬੜੀਆਂ ਡੀਂਗਾਂ ਮਾਰੀਆਂ, ਅਸੀਂ ਹਜ਼ਾਰਾਂ ਰੁੱਖ ਰੋਜ਼ ਲਾਉਂਦੇ ਆ, ਲੋਕਾਂ ਦੇ ਪੁੱਤ ਬਚਾਉਂਦੇ ਆ, ਉਹ ਕਿੱਥੇ ਗਈਆਂ ਹਨ? ਇਹ ਕਈਆਂ ਦਿਨਾਂ ਤੋਂ ਲੈ ਕੇ ਸਾਡੀਆਂ ਇੱਥੇ ਮੀਟਿੰਗਾਂ ਚੱਲ ਰਹੀਆਂ ਹਨ, ਕੋਈ ਵੀ ਇਹਨਾਂ ਰੁੱਖਾਂ ਦਾ ਦਰਦੀ ਸਾਡੇ ਕੋਲ ਨਹੀਂ ਆਇਆ। ਜਿਹੜੇ ਕਹਿੰਦੇ ਸੀ ਸਾਫ ਸੁਥਰਾ ਵਾਤਾਵਰਨ ਚਾਹੀਦਾ, ਅਸੀਂ ਬਹੁਤ ਜ਼ਿਆਦਾ ਇਹ ਰੁੱਖਾਂ ਦੀ ਪੈਦਾਵਾਰ ਵਧਾ ਰਹੇ ਹਾਂ। ਜੇ ਇਹ ਵੱਡੇ ਵੱਡੇ ਰੁੱਖ ਅਸੀਂ ਪ੍ਰਣ ਕਰ ਚੁੱਕੇ ਆ ਗੁਰਮੁਖੋ, ਇਹ ਕਦੇ ਵੀ ਇਹ ਰੁੱਖ ਤੋਂ ਪੱਟਣ ਨਹੀਂ ਦਿਆਂਗੇ ਜਿਹੜੇ ਅੰਬ ਲੱਗੇ ਹੋਏ ਆ। ਤੇ ਦਾਲੇ ਦਾਲੇ ਇਹ ਭਲਾ 500 ਕਰੋੜ ਆਖਦੇ ਹਨ, ਭਲਾ 700 ਕਰੋੜ ਦੀ ਜਗ੍ਹਾ ਵਿਕ ਗਈ ਆ। ਇਹ ਜਗ੍ਹਾ ਗੁਰਮੁਖੋ ਅਵਲ ਤਾਂ ਵੇਚਣੀ ਨਹੀਂ ਸੀ ਚਾਹੀਦੀ, ਇਹ ਹੀ ਖੋਟੀਆਂ ਨੀਤੀਆਂ ਹਨ।
ਸਤਿਕਾਰਯੋਗ ਸਾਥੀਓ, ਪੰਜਾਬ ਵਾਸੀਓ, ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ reservation chor frho morcha SCBC ਮਹਾਪੰਚਾਇਤ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਦੇਸ਼ ਵਾਸੀਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ। ਜੇ ਅੱਜ ਅਸੀਂ ਦੇਸ਼ ਦੇ ਵਿੱਚ ਮਾਨ ਸਨਮਾਨ ਨਾਲ ਜੀ ਰਹੇ ਹਾਂ, ਸੋਹਣੇ ਕੱਪੜੇ ਪਾ ਰਹੇ ਹਾਂ, ਸੋਹਣੀਆਂ ਪੱਗਾਂ ਬੰਨ੍ਹਦੇ ਹਾਂ, ਫਕਰ ਨਾਲ ਜੀਂਦੇ ਹਾਂ, ਇਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਦੇਣ ਹੈ। ਕਿਉਂਕਿ ਬਹੁਤ ਵੱਡਾ ਪਰਉਪਕਾਰ ਕੀਤਾ ਇਸਨੇ ਸਾਡੇ ਸਮਾਜ ਲਈ, ਜੋ ਅੱਜ ਸਮਾਜ ਹੱਕ ਸੱਚ ਦੀ ਲੜਾਈ ਲੜਦਾ ਹੈ। ਔਰ ਅੱਜ ਇੱਕ ਸਾਲ ਹੋ ਗਿਆ, ਸਾਲ ਤੋਂ ਉੱਪਰ ਇਸ reservation chor frho morcha ਨੂੰ ਚੱਲਦੇ ਨੂੰ। ਜੇ ਅਸੀਂ ਹੱਕਾਂ ਪ੍ਰਤੀ ਲੜਦੇ ਹਾਂ, ਖੜਦੇ ਹਾਂ, ਅੜਦੇ ਹਾਂ, ਤਾਂ ਇਹ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਦੇਣ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਦੇਣ ਹੈ। ਨਹੀਂ ਸਾਨੂੰ ਕੌਣ ਪੁੱਛਦਾ ਸੀ, ਸਭ ਤੇਰੀਆਂ ਨੇ ਵਡਿਆਈਆਂ। ਅੱਜ ਸਮਾਜ ਬਹੁਤ ਤਰੱਕੀਆਂ ਵੱਲ ਜਾ ਰਿਹਾ, ਬੁਲੰਦੀਆਂ ਤੇ ਜਾ ਰਿਹਾ ਹੈ। ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਬਹੁਤ ਵੱਡਾ ਸਾਡੇ ਤੇ ਪਰਉਪਕਾਰ ਕੀਤਾ ਹੈ।
ਪਰ ਸਾਲ ਤੋਂ ਉੱਪਰ ਹੋ ਗਿਆ ਇਸ ਮੋਰਚੇ ਨੂੰ ਚੱਲਦੇ ਨੂੰ, ਪੰਜਾਬ ਸਰਕਾਰ ਬਿਲਕੁਲ ਵੀ ਇਸ ਵੱਲ ਧਿਆਨ ਨਹੀਂ ਦੇ ਰਹੀ। ਪੰਜਾਬ ਦਾ ਮੁੱਖ ਮੰਤਰੀ ਇਸ ਮੋਰਚੇ ਵੱਲ ਧਿਆਨ ਨਹੀਂ ਦੇ ਰਿਹਾ। ਲੋਕਾਂ ਨੇ ਇੰਨੇ ਜਾਲੀ ਸਰਟੀਫਿਕੇਟ ਬਣਾ ਕੇ ਸਾਡੇ ਗਰੀਬ ਐਸਸੀ ਬੀਸੀ ਸਮਾਜ ਦੇ ਹੱਕਾਂ ਤੇ ਡਾਕਾ ਮਾਰਿਆ ਤੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਬਿਰਾਜਮਾਨ ਨੇ ਜੋ ਇਹਨਾਂ ਦਾ ਹੱਕ ਮਾਰਿਆ, ਲੇਕਿਨ ਪੰਜਾਬ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ, ਲਾਰਾ ਲਾਉਂਦੀ ਹੈ। ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਮੋਰਚੇ ਦੀ ਲੀਡਰਸ਼ਿਪ ਨੂੰ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਕਿ ਤੁਹਾਡੀਆਂ ਕੀ ਡਿਮਾਂਡਸ ਨੇ, ਤੁਹਾਡੀਆਂ ਕੀ ਮੰਗਾਂ ਨੇ। ਸੋ ਮੈਂ ਲਾਸਟ ਦੇ ਵਿੱਚ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਜੋ ਦਿੱਲੀ ਦੇ ਵਿੱਚ ਤੁਹਾਡਾ ਹਾਲ ਹੋਇਆ, ਨੋਟ ਕਰ ਲਿਓ, 2027 ਦੇ ਵਿੱਚ ਤਕੜੇ ਹੋ ਜਾਓ। ਇਹ ਐਸਸੀ ਬੀਸੀ ਸਮਾਜ ਦਿੱਲੀ ਦੀ ਤਰਜ਼ ਤੇ ਪੰਜਾਬ ਸਰਕਾਰ ਦਾ ਵੀ ਭੋਗ ਪਾਉਣ ਲਈ ਤਿਆਰ ਬੈਠਾ। ਇਹੀ ਐਸਸੀ ਬੀਸੀ ਸਮਾਜ ਜਿਹਨੇ ਤੁਹਾਨੂੰ ਕੁਰਸੀ ਦਿੱਤੀ ਸੀ, 2027 ਦੇ ਵਿੱਚ ਇਹੀ ਸਮਾਜ ਤੁਹਾਡੇ ਤੋਂ ਕੁਰਸੀ ਲਊਗਾ।
ਜੇ reservation chor frho morcha ਸਿਰਫ ਰਿਜ਼ਰਵੇਸ਼ਨ ਤੇ ਨਹੀਂ ਹੈ, ਇਹਦੇ ਵਿੱਚ ਹਰ ਉਹ ਦੁਖੀ ਆਦਮੀ, ਪੀੜਤ ਆਦਮੀ ਆਉਂਦਾ ਔਰ ਉਹਨਾਂ ਨੂੰ ਇਨਸਾਫ ਮਿਲਦਾ। ਇਸ ਦੀਆਂ ਕਈ ਉਦਾਹਰਨਾਂ ਨੇ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਉਹਨੂੰ reservation chor morcha ਪੁੱਛਦਾ। ਉਹ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦੀ ਤਾਣ ਹੈ ਤੇ ਬੇਆਸਿਆਂ ਦਾ ਆਸਰਾ। ਇਹ ਮੋਰਚਾ ਜਿਹੜਾ ਇੱਕ ਸਾਲ ਤੋਂ ਉੱਪਰ ਹੋ ਗਿਆ ਲੱਗੇ ਨੂੰ, ਸਰਕਾਰ ਨੇ ਸਾਡੀ ਬਾਤ ਤੱਕ ਨਹੀਂ ਪੁੱਛੀ ਪਰ ਤੁਸੀਂ ਕਿੱਥੋਂ ਆਏ ਤੇ ਕੀ ਕਰਦੇ ਹੋ। ਇਹਦੇ ਪਿੱਛੇ ਵੀ ਕਈ ਕਾਰਨ ਨੇ ਕਿ ਕਿਉਂ ਨਹੀਂ ਪੁੱਛਦੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਝੂਠੇ ਸਰਟੀਫਿਕੇਟ ਬਣਾ ਕੇ ਜੱਟ, ਬਾਣੀਆਂ, ਚੂੜੇ ਤੇ ਚਮਿਆਰ ਬਣ ਗਏ ਤੇ ਨੌਕਰੀ ਲੈ ਗਏ। ਪਰ ਇੱਥੇ ਹੀ ਇਸ ਮੋਰਚੇ ਵਿੱਚ ਬੇਰੁਜ਼ਗਾਰ ਅਧਿਆਪਕ ਜਿਹੜਾ ਟ੍ਰਿਪਲ ਐਮਏ ਹੈ, 3 ਐਮਏ ਕੀਤੀਆਂ ਨੇ, ਉਹ ਵਿਹਲਾ ਬੈਠਾ, ਉਹਨੇ ਬੀਐਡ ਕੀਤੀ ਹੈ, ਪਰ ਸਰਕਾਰ ਨੂੰ ਕੋਈ ਨਹੀਂ ਵਾਪਸ ਪੜ੍ਹਿਆ, ਚਲੋ ਪੜ੍ਹਦੇ ਰਹਿਣ, ਸਾਡੇ ਬਾਰੇ ਕੋਈ ਨਹੀਂ ਸੋਚਦਾ। ਬਾਕੀ ਜਿਹੜੇ ਆਪਾਂ ਦਿਨ ਮਨਾਉਂਦੇ ਆ, ਇਹ ਦਿਨ ਕਿਉਂ ਮਨਾਏ ਜਾਂਦੇ ਨੇ? ਜਿੱਦਾਂ ਨਹਿਰਾਂ ਨੇ, ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾਂਦਾ, ਫਿਰ ਉੱਥੇ ਠੋਕਰਾਂ ਰੱਖੀਆਂ ਜਾਂਦੀਆਂ ਨੇ, ਕਿਉਂਕਿ ਪਾਣੀ ਜਿਹੜਾ ਥੋੜ੍ਹੇ ਚਿਰ ਬਾਅਦ ਠਹਿਰ ਜਾਂਦਾ, ਜਦੋਂ ਠੋਕਰ ਦੇ ਉੱਤੇ ਫਿਰ ਤੇਜ਼ ਹੋ ਜਾਂਦਾ। ਇਸੇ ਤਰ੍ਹਾਂ ਹੀ ਇਹ ਜਿਹੜੇ ਨੇ ਜਨਮ ਦਿਨ ਲੋਕਾਂ ਨੂੰ ਯਾਦ ਵਾਸਤੇ ਮਨਾਏ ਜਾਂਦੇ ਨੇ। ਜੇਕਰ ਨਾ ਮਨਾਏ ਜਾਂਦੇ ਤੇ ਲੋਕਾਂ ਨੇ ਦਿਨਾਂ ਦੀਆਂ ਕੁਰਬਾਨੀਆਂ ਇਹਨਾਂ ਨੇ ਇੰਨੀਆਂ ਕੀਤੀਆਂ ਕਿ ਲੋਕਾਂ ਨੇ ਭੁੱਲ ਜਾਣਾ ਸੀ। ਜਿਹੜੇ ਲੋਕ ਲੋਕਾਂ ਵਾਸਤੇ ਲੜਦੇ ਆ, ਜਿਹੜੇ ਲੋਕ ਲੋਕਾਂ ਦੀ ਪਿੱਠ ਤੇ ਖਲੋਂਦੇ ਆ, ਉਹਨਾਂ ਦੀਆਂ ਤਸਵੀਰਾਂ ਵਿਕਦੀਆਂ ਨੇ, ਕਿਉਂਕਿ ਹਕੂਮਤ ਅੱਗੇ ਨਹੀਂ ਵਿਕਦੇ। ਪੁਰਾਣੇ ਜ਼ਮਾਨੇ ਵਿੱਚ ਇਹ ਤਸਵੀਰਾਂ ਲੱਗੀਆਂ, ਇਹ ਘਰਾਂ ਵਿੱਚ ਲੱਗੀਆਂ, ਉਹ ਵਿਕਦੀਆਂ ਨੇ ਕਿਉਂਕਿ ਹਕੂਮਤ ਅੱਗੇ ਨਹੀਂ ਸੀ ਵਿਕੇ। ਅੱਜ ਦੇ ਜ਼ਮਾਨੇ ਵਿੱਚ ਵੀ ਲੋਕ ਹੈਗੇ ਆ ਜਿਨ੍ਹਾਂ ਦੀਆਂ ਤਸਵੀਰਾਂ ਵਿਕਦੀਆਂ ਨੇ। ਭਿੰਡਰਾਂ ਵਾਲੀ ਤਸਵੀਰ ਵਿਕਦੀ ਆ, ਆਪਣਾ ਬਾਬੂ ਕਾਂਸ਼ੀ ਰਾਮ ਦੀ ਤਸਵੀਰ ਵਿਕਦੀ ਆ, ਔਰ ਤਸਵੀਰਾਂ ਵਿਕਦੀਆਂ ਨੇ ਤਾਂ ਕਿ ਉਹਨਾਂ ਨੇ ਲੋਕਾਂ ਦਾ ਕੰਮ ਕੀਤਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਕਾਰਯੋਗ ਸਾਥੀਓ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ, ਖਾਸ ਕਰਕੇ ਸਰਦਾਰ ਬਲਵਿੰਦਰ ਸਿੰਘ ਜੀ ਕੁੰਬੜਾ ਸਾਹਿਬ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਇੱਥੇ ਬੋਲਣ ਦਾ, ਔਰ ਪ੍ਰੈਸ ਦਾ ਵੀ। ਸਾਥੀਓ, ਮੈਂ ਬਹੁਤਾ ਸਮਾਂ ਨਹੀਂ ਲੈਣਾ, ਇੱਕੋ ਹੀ ਗੱਲ ਕਰਨੀ ਹੈ। ਸਾਰੇ ਪੰਜਾਬ ਦੇ ਵਿੱਚ ਕੱਲੇ ਕੱਲੇ ਕਸਬੇ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿ ਸਦੀਆਂ ਤੋਂ 6 ਸਦੀਆਂ ਲੰਘ ਗਈਆਂ, 6.5 ਸਦੀਆਂ ਹੋਣ ਵਾਲੀਆਂ ਨੇ। ਅੱਜ ਅਸੀਂ ਇੱਥੇ ਬੈਠੇ ਹਾਂ। ਸਾਡਾ ਜਿਹੜਾ ਗਰੀਬ ਸਮਾਜ ਹੈ, ਇਹ ਟਸ ਤੋਂ ਮਸ ਨਹੀਂ ਹੋ ਰਿਹਾ। ਮੈਂ ਸਮਝਦਾ ਇਹਦੇ ਵਿੱਚ ਇਹ ਬਦਕਿਸਮਤੀ ਹੈ ਗਰੀਬ ਲੋਕਾਂ ਦੀ। ਇਹ ਪਤਾ ਨਹੀਂ ਕਿਸ ਚੀਜ਼ ਦੀ ਖੁਸ਼ੀ ਦੇ ਵਿੱਚ, ਪਤਾ ਨਹੀਂ ਕਿਸ ਤਰ੍ਹਾਂ ਕੀ ਹੋ ਗਿਆ ਇਹਨਾਂ ਦੀ ਮੱਤ ਨੂੰ। 6.5 ਸਦੀਆਂ ਗੁਰੂ ਸਾਹਿਬ ਦੇ ਜਨਮ ਦਿਹਾੜੇ ਨੂੰ ਹੋ ਗਈਆਂ, ਮਨਾ ਲੈਂਦੇ ਨੇ, ਜਨਮ ਦਿਹਾੜਾ ਮਨਾਇਆ, ਉਹਦੇ ਬਾਰੇ ਇਹ ਨਹੀਂ ਸੋਚਦੇ ਕਿ ਇਹਦਾ ਉਦੇਸ਼ ਕੀ ਹੈ। ਤੁਸੀਂ ਸਾਰੇ ਬੁੱਧੀਜੀਵੀ ਬੈਠੇ ਹੋ, ਮੈਂ ਤਾਂ ਇੱਕੋ ਗੱਲ ਕਹੂੰਗਾ ਕਿ ਉਦੇਸ਼ ਗੁਰੂ ਰਵਿਦਾਸ ਮਹਾਰਾਜ ਨੇ ਇੱਕ ਗੱਲ ਜਿਹੜੀ ਸਪਸ਼ਟ ਕਹੀ ਸੀ ਕਿ ਤੁਹਾਡਾ ਰਾਜ ਖੋਹਿਆ ਗਿਆ ਹੈ, ਤੁਸੀਂ ਰਾਜੇ ਸੀ ਇਸ ਦੇਸ਼ ਦੇ। ਬਹੁਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਅਸੀਂ ਰਾਜੇ ਵਾਕਈ ਸੀ। ਹਾਂ, ਅਸੀਂ ਰਾਜੇ ਸੀ, ਸਾਡਾ ਰਾਜ ਖੁੱਸਿਆ ਹੋਇਆ। ਜੇਕਰ ਅਸੀਂ ਇਕੱਠੇ ਹੋ ਕੇ ਆਪਣੇ ਰਾਜ ਦੀ ਪ੍ਰਾਪਤੀ ਚਾਹੁੰਦੇ ਹਾਂ, ਅਸੀਂ ਆਪਣੀਆਂ ਮੰਗਾਂ ਜੋ ਜ਼ਾਲਮ ਸਰਕਾਰ ਆ ਉਸ ਤੋਂ ਮਨਾਉਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਸਰਦਾਰ ਕੁੰਬੜਾ ਸਾਹਿਬ ਕੋਸ਼ਿਸ਼ ਕਰ ਰਹੇ ਨੇ, ਹਿੰਮਤ ਕਰ ਰਹੇ ਨੇ, ਮੋਰਚਾ ਲਾ ਕੇ ਆ ਬੈਠੇ ਨੇ ਡਟੇ। ਅੱਜ ਦੇ ਦਿਨ ਅਸੀਂ ਸਾਰੇ ਪ੍ਰਣ ਕਰੀਏ ਕਿ ਅਸੀਂ ਹਰ ਹਾਲਤ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਬੰਦੀ ਸਿੰਘਾਂ ਦੀਆਂ ਮੰਗਾਂ ਹੋ ਗਈਆਂ, ਜਿਸ ਤਰ੍ਹਾਂ ਰੁੱਖ ਕੱਟੇ ਜਾ ਰਹੇ ਨੇ ਇਹ ਮੰਗ ਹੋ ਗਈ, ਜਾਂ ਕਿਸੇ ਤੇ ਗਲਤ ਪਰਚਾ ਦਰਜ ਹੋ ਗਿਆ ਉਹਨੂੰ ਕੈਂਸਲ ਕਰਾਉਣਾ ਹੈ, ਇਸ ਤਰ੍ਹਾਂ ਦੀਆਂ ਸਾਰੀਆਂ ਮੰਗਾਂ ਤਾਂ ਹੀ ਕੈਂਸਲ ਹੋਣਗੀਆਂ, ਤਾਂ ਹੀ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ ਜੇਕਰ ਅਸੀਂ ਜਿਸ ਤਰ੍ਹਾਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ ਕਿ ਮਧੂ ਮੱਖੀਆਂ ਵਾਂਗੂ ਇਕੱਠੇ ਹੋ ਕੇ ਅਸੀਂ ਲੜਾਂਗੇ ਸਰਕਾਰ ਦੇ ਨਾਲ। ਸੋ ਸਾਥੀਓ, ਬਹੁਤਾ ਸਮਾਂ ਨਾ ਲੈਂਦਾ ਹੋਇਆ ਇੱਕੋ ਹੀ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ, ਸਾਰੇ ਕਰ ਲਓ ਏਕਾ ਜੇ ਬੇਗਮ ਪੁਰਾ ਵਸਾਉਣਾ ਹੈ। ਜੇ ਵੱਖਰੇ ਵੱਖਰੇ ਪਾਰਟੀਆਂ, ਵੱਖਰੇ ਵੱਖਰੇ ਤੁਸੀਂ ਗਰੁੱਪਾਂ ਦੇ ਵਿੱਚ ਵੰਡੇ ਰਹੋਗੇ, ਕੋਈ ਮੰਗ ਮੰਨੀ ਨਹੀਂ ਜਾਂਦੀ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।